ਆ ਲਓ ਜੀ ਠੇਕੇਦਾਰ ਜੀ, ਕੰਮ ਆਪਣਾ ਫਾਈਨਲ ਹੈ ਤੇ ਸਰਪੰਚ ਨੂੰ ਫੋਨ ਮਾਰੋ, ਹਿਸਾਬ ਕਿਤਾਬ ਕਰਵਾਓ।
ਬਸ ਤੁਸੀਂ ਐਂ ਕਰੋ, ਚੱਕ ਕੇ ਆਹ ਸਮਾਨ ਟਰੈਕਟਰ 'ਚ ਧਰੋ।
ਹਾਂਜੀ। ਠੀਕ।
ਮੈਂ ਕਰਦਾ ਫੋਨ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ, ਆਪਣਾ ਕੰਮ ਨਿਬੜ ਗਿਆ ਜੀ, ਤੁਸੀਂ ਖੇਤ ਆ ਜਾਂਦੇ।
ਕੀ ਕਹਿੰਦਾ ਸਰਪੰਚ?
ਆਉਂਦਾ ਹੈ।
ਪੈਸਿਆਂ ਨੂੰ ਤਾਂ ਕਿਹਾ ਨਹੀਂ ਉਹਨੂੰ।
ਪੈਸੇ ਤਾਂ ਹੁਣ ਲੈ ਕੇ ਆਊ, ਆਪਾਂ ਨੂੰ ਤਾਂ ਦੇਖੀ ਤੋਰੂਗਾ।
ਚਲ।
ਸੋਡਾ ਦਾ ਕੰਮ ਕਰਾਂਗੇ।
ਸਰਪੰਚ ਤਾਂ ਠੰਡਾ ਲਈ ਆਉਂਦਾ। ਕਾ ਸੁਣ ਲਾ, ਜੇ ਬਈ ਸੌ ਰੁਪਿਆ ਕੱਟਿਆ, ਅਸੀਂ ਨਹੀਂ ਉਟਾਉਂਦੇ ਆਪਦੇ ਵੱਲੋਂ।
ਉਹ ਚੱਲ ਤੁਸੀਂ ਠੰਡਾ ਦਾ ਪੀ ਲਿਓ, ਲੈ ਕੇ ਆਇਆ ਵਿਚਾਰਾ, ਸੌ ਰੁਪਏ ਤਾਂ ਮੈਂ ਕਟਾ ਦੂੰਗਾ ਉਹਦੇ ਪੱਲਿਓਂ। ਠੰਡਾ ਪੀ ਲਿਓ, ਇੰਨੀਆਂ ਜਿਹੀਆਂ ਗੱਲਾਂ ਨਹੀਂ ਕਰਦੇ ਹੁੰਦੇ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਆ?
ਵਧੀਆ ਜੀ, ਠੀਕ ਠਾਕ।
ਲੈ ਠੰਡਾ ਆ, ਠੰਡਾ ਫੜੋ ਤੇ ਪਾਓ।
ਇਹ ਐਡੀ ਖੇਚਲਾ ਕਾਹਨੂੰ ਕਰਨੀ ਸੀ?
ਚੱਲ ਕੋਈ ਨਾ, ਕੋਈ ਗੱਲ। ਕੀ ਹਿਸਾਬ ਕਿਤਾਬ ਆਪਣਾ?
ਆਪਣਾ ਕੱਟ ਕਟਾ ਕਰਕੇ ਜੀ ਗਿਆਰਾਂ ਹਜ਼ਾਰ ਰੁਪਇਆ ਵੱਧ ਹੈ ਤੁਹਾਡੇ ਲਈ।
ਆ ਲੈ, ਚੈੱਕ ਕਰ ਲੈ।
ਬਸ ਚੈੱਕ ਹੀ ਨਹੀਂ, ਕੋਈ ਗੱਲ ਨਹੀਂ, ਤੁਸੀਂ ਕਿਹੜਾ ਹੁਣ ਯਕੀਨ ਹੀ ਹੈ ਤੁਹਾਡੇ ਤੇ। ਲੈ ਮੁੰਡਿਓ, ਪਾਓ ਠੰਡਾ, ਚੱਲੀਏ ਫਿਰ। ਚੰਗਾ ਜੀ ਸਰਪੰਚ ਸਾਹਿਬ।
ਠੀਕ ਹੈ ਜੀ।
ਧੰਨਵਾਦ ਜੀ।
ਪੈਸੇ ਗਿਣ ਤਾਂ ਲੈ।
ਉਹ ਗਿਣਨ ਨੂੰ ਕੀ ਹੈ, ਹੁਣ ਘੱਟ ਤਾਂ ਹੀ ਦਿੰਦਾ, ਐਡਾ ਵੱਡਾ ਕੰਮ ਚਲਾਇਆ, ਜੇ ਪੰਜ ਸੱਤ ਸੌ ਘੱਟ ਦੇ ਤਾਂ ਕਿੱਡੀ ਕੁ ਗੱਲ ਹੈ, ਆਪਾਂ ਚਾਰੇ ਹਰਜਾ ਮਰਜਾ ਝੱਲ ਲਾਂਗੇ।
ਨਾ ਨਾ ਬਈ, ਚਾਰੇ ਚੂਰੇ ਕੋਈ ਨਹੀਂ ਚੱਲਦੇ, ਸਾਨੂੰ ਸਾਡਾ ਪੂਰਾ ਹੱਕ ਬਣਦਾ ਚਾਹੀਦਾ।
ਚੱਲ ਕੋਈ ਗੱਲ ਨਹੀਂ, ਸੋਨੂੰ ਤਾਂ ਪੂਰਾ ਹੀ ਦੇਊਂਗਾ। ਜੇ ਹੁਣ ਐਡਾ ਵੱਡਾ ਕੰਮ ਹੈ, ਘੱਟ ਦੇ ਤੇ ਹੋਣਗੇ ਮਾੜੇ ਤਾਂ ਕੀ ਹੋ ਗਿਆ, ਕੋਈ ਗੱਲ ਨਹੀਂ, ਪੂਰੇ ਹੀ ਦਿੱਤੇ ਹੋਣਗੇ।
ਸਾਨੂੰ ਸਾਨੂੰ ਯਾਰ ਸਾਡੀ ਦਿਹਾੜੀ ਪੂਰੀ ਚਾਹੀਦੀ ਆ, ਤੂੰ ਆਪਦਾ ਘਾਟਾ ਵਾਧਾ ਚੱਲਦੀ ਜਾਂ ਮਰਜ਼ੀ ਕਰ।
ਚੱਲ ਕੋਈ ਗੱਲ ਨਹੀਂ, ਕਰ ਲਾਂਗੇ ਆਪਾਂ।
ਲੈ ਫੜਾ ਪੈਸੇ ਗਿਣ।
ਆ ਲੈ, ਮਾਰ ਲੈ ਹੱਥ।
ਕਿੰਨੇ ਪੈਸੇ ਬਣਦੇ ਸੀ ਆਪਣੇ?
ਗਿਆਰਾਂ ਹਜ਼ਾਰ।
ਗਿਆਰਾਂ ਹਜ਼ਾਰ?
ਹਾਂ।
ਇਹ ਤੇਰਾਂ ਹਜ਼ਾਰ ਆ ਯਾਰ।
ਵਾਧਾ ਆ ਗਿਆ ਉਹ, ਲੈ ਦੋ ਹਜ਼ਾਰ ਮੋੜਿਆ ਉਹਨਾਂ ਦਾ।
ਲੈ ਮੋੜਨਾ ਬੋਲਾ ਆਇਆ ਤੂੰ, ਮੋੜਨਾ ਕਿਉਂ? ਆਪਾਂ ਬਣਦੇ ਆ ਚਾਹ ਪੰਜ ਪੰਜ ਸੌ।
ਨਾ ਨਾ, ਬੇਈਮਾਨੇ ਦਾ ਮੈਂ ਇੱਕ ਰੁਪਈਆ ਨਹੀਂ ਖਾਣਾ, ਆਪਣੀ ਕਮਾਈ ਹੈ ਜਿੰਨੀ ਹੱਕ ਦੀ ਓਨੀ ਲੈ ਕੇ ਜਾਵਾਂਗੇ ਆਪਾਂ। ਲੈ ਫੜਾ ਉਰੋਂ।
ਉਹ
ਸਰਪੰਚ ਸਾਹਿਬ, ਆ ਜੀ ਦੋ ਹਜ਼ਾਰ ਰੁਪਈਆ ਥੋੜਾ ਵੱਧ ਵਗ ਗਿਆ ਸੀਗਾ, ਮਾੜਾ ਟਰਾਈ ਮਾਰੋ।
ਕੋਈ ਗੱਲ ਨਹੀਂ, ਮੈਨੂੰ ਪਤਾ ਦੋ ਹਜ਼ਾਰ ਵੱਧਾ, ਤੁਹਾਡੇ ਕੰਮ ਤੋਂ ਖੁਸ਼ ਹੋ ਕੇ ਦਿੱਤੇ ਨੇ ਮੈਂ ਤੁਹਾਨੂੰ।
ਨਹੀਂ ਜੀ, ਹੱਕ ਦੀ ਠੀਕ ਰਹਿੰਦੇ ਨੇ ਵੈਸੇ।
ਨਹੀਂ ਨਹੀਂ, ਤੁਸੀਂ ਮੌਜਾਂ ਕਰੋ, ਰੱਖੋ।
ਠੀਕ ਹੈ ਜੀ।
ਗੱਲ ਸੁਣ ਲੈ ਬਈ, ਸਰਪੰਚ ਨੇ ਆਪਣੇ ਚਾਰਾਂ ਦੇ ਕੰਮ ਤੋਂ ਖੁਸ਼ ਹੋ ਕੇ ਆਪਾਂ ਨੂੰ ਦੋ ਹਜ਼ਾਰ ਰੁਪਇਆ ਵੱਧ ਦਿੱਤਾ, ਪੰਜ ਪੰਜ ਸੌ ਰੁਪਇਆ ਸਾਡਾ ਬਣਦਾ ਉਸ ਹਿਸਾਬ ਨਾਲ।
ਕਮਾਲ ਦੇ ਬੰਦੇ ਹੋ ਯਾਰ ਤੁਸੀਂ, ਜਦੋਂ ਦਾ ਘਾਟਾ ਪੈਣਾ ਸੀ ਉਦੋਂ ਤੁਸੀਂ ਮੈਨੂੰ ਇਕੱਲੇ ਨੂੰ ਕਹਤਾ ਵੀ ਤੂੰ ਚੱਲ, ਜਦੋਂ ਹੁਣ ਨਫਾ ਹੋ ਗਿਆ, ਦੋ ਹਜ਼ਾਰ ਰੁਪਈਆ ਵੱਧ ਆ ਗਿਆ, ਅੱਗੇ ਹੁਣ ਹਿੱਸੇ ਪੈਣਗੇ। ਇਹ ਚੋਂ ਮੈਂ ਤੁਹਾਨੂੰ ਇੱਕ ਰੁਪਈਆ ਨਹੀਂ ਦਿੰਦਾ। ਕੱਲ ਨੂੰ ਕੰਮ ਤੇ ਆਉਣਾ ਆ ਜਾਓ, ਨਹੀਂ ਆਉਣਾ ਨਾ ਆਇਓ, ਬਾਕੀ ਤੁਹਾਡੀ ਮਰਜ਼ੀ ਹੈ।
ਦੇਖ ਲੈ ਬਾਈ ਕਰਮੇ, ਹਨਾ, ਜੇ ਆਪਾਂ ਨੇ ਸਬਰ ਕਰਿਆ ਹੁੰਦਾ ਤਾਂ ਅੱਜ ਆਪਾਂ ਨੂੰ ਵੀ ਪੰਜ ਪੰਜ ਸੌ ਰੁਪਇਆ ਮਿਲਣਾ ਸੀਗਾ।